ਛੇਤੀ ਚੁੱਕ ਲਵੋ ਆਪਣਾ ਸਮਾਨ, ਡੁੱਬ ਰਹੇ ਪਿੰਡ, ਘਰਾਂ 'ਚ ਵੜ ਰਿਹਾ ਪਾਣੀ, ਗੁਰੂ ਘਰਾਂ 'ਚ ਹੋ ਰਹੀ ਅਨਾਉਂਸਮੈਂਟ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕੁਦਰਤ ਦਾ ਕਹਿਰ ਜਿਹੜਾ ਆ ਲਗਾਤਾਰ ਲੋਕਾਂ ਤੇ ਪੈ ਰਿਹਾ ਔਰ ਹੜ੍ਹਾਂ ਦੇ ਕਾਰਨ ਜਿਹੜਾ ਆ ਲੋਕਾਂ ਦੀਆਂ ਫਸਲਾਂ ਤਬਾਹ ਹੋ ਚੁੱਕੀਆਂ ਨੇ। ਇੰਨਾ ਕੁ ਜ਼ਿਆਦਾ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਿਆ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਗੁਰੂ ਘਰਾਂ ਦੇ ਵਿੱਚ ਵੀ ਅਨਾਉਂਸਮੈਂਟਾਂ ਹੋ ਰਹੀਆਂ ਨੇ ਕਿ ਆਪਣਾ ਜਿਹੜਾ ਸਮਾਨ ਆ ਉਹ ਤੁਸੀਂ ਪੈਕ ਕਰ ਸਕਦੇ ਹੋ, ਤਾਂ ਕਦੀ ਵੀ ਜਿਹੜਾ ਆ ਉਹ ਇੱਥੋਂ ਜਾਣਾ ਪੈ ਸਕਦਾ ਹੈ, ਕਿਉਂਕਿ ਘਰਾਂ ਦੇ ਘਰ ਜਿਹੜੇ ਆ ਉਹ ਡੁੱਬ ਚੁੱਕੇ ਨੇ, ਕਿਉਂਕਿ ਕਈ ਥਾਵਾਂ ਦੇ ਉੱਤੇ ਫਲੱਡ ਗੇਟ ਜਿਹੜੇ ਖੋਲ੍ਹੇ ਗਏ ਨੇ, ਜਿਸ ਤਰ੍ਹਾਂ ਰਾਵੀ ਦਰਿਆ ਦਾ ਪਾਣੀ, ਬਿਆਸ ਦਾ ਆ, ਤਾਂ ਉਹ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚ ਰਿਹਾ ਹੈ, ਕਿਉਂਕਿ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ। ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਸਥਿਤੀ ਬਣੀ ਹੋਈ ਆ, ਤਾਂ ਲੋਕ ਕਾਫੀ ਜ਼ਿਆਦਾ ਜਿਹੜਾ ਆ ਉਹ ਡਰ ਦੇ ਮਾਹੌਲ ਦੇ ਵਿੱਚ ਰਹਿ ਰਹੇ ਨੇ। ਤਾਂ ਗੁਰੂ ਘਰਾਂ ਦੇ ਵਿੱਚ ਕੀ ਕੁਝ ਅਨਾਉਂਸਮੈਂਟ ਹੋ ਰਹੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕੀਤੀ ਜਾਂਦੀ ਆ ਇਲਾਕੇ ਦੀ ਸੰਗਤ ਨੂੰ, ਜੋ ਪਾਣੀ ਹਰੀਕਾ ਦੇ ਹੈਡ ਤੋਂ ਛੱਡਿਆ ਗਿਆ ਏ, ਜੋ ਸਭਰਾ ਦੀਆਂ ਸੰਗਤਾਂ ਹੈਡ ਤੋਂ ਲਹਿੰਦੇ ਬੰਨੇ ਨੇ, ਪਾਣੀ ਜ਼ਿਆਦਾ ਆਉਣ ਕਾਰਨ ਜਿਹੜੇ ਦਰਿਆ ਦੇ ਪੇਟ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਇਸ ਟਾਈਮ ਤੇ ਵੜ ਰਿਹਾ ਏ। 2 ਲੱਖ ਤੋਂ ਪਾਣੀ ਉੱਪਰ ਚੱਲ ਰਿਹਾ ਇਸ ਟਾਈਮ ਤੇ। ਤੇ ਸਾਰੀ ਹੀ ਇਲਾਕੇ ਦੀ ਸੰਗਤ ਨੂੰ ਬੇਨਤੀ ਆ ਵੀ ਜਿਨ੍ਹਾਂ ਦੇ ਕੋਲ ਟਰੈਕਟਰ, ਟਰਾਲੀਆਂ, ਹੋਰ ਸੰਦ ਹੈਗੇ ਨੇ, ਆਪੋ ਆਪਣਾ ਸਮਾਨ ਜਿਹੜਾ ਉੱਥੇ ਚੁੱਕਿਆ ਜਾਵੇ, ਤੁਹਾਡਾ ਨਿੱਜੀ ਨੁਕਸਾਨ ਨਾ ਹੋਵੇ। ਚਲੋ ਜਿਹੜੀਆਂ ਜਾਇਦਾਦਾਂ ਜਾਂ ਜਿਹੜੀਆਂ ਫਸਲਾਂ ਵਾ, ਉਹਨਾਂ ਦੇ ਨੁਕਸਾਨ ਹੋ ਹੀ ਰਿਹਾ ਵਾ, ਤੁਹਾਡੇ ਸਮਾਨ ਦਾ ਨੁਕਸਾਨ ਨਾ ਹੋਵੇ। ਨਾਲੇ ਭਰਾਵਾਂ ਸਾਰਿਆਂ ਨੂੰ ਬੇਨਤੀ ਆ ਵੀ ਅੱਜ ਆਪਾਂ ਪੂਰਾ ਉਪਰਾਲਾ ਬੰਨ੍ਹ ਤੇ ਰੱਖਣਾ, ਡੁੱਬਦੇ ਲੋਕਾਂ ਦੀ ਮਦਦ ਕਰਨੀ ਆ। ਨਾਲ ਬੀਬੀਆਂ ਭੈਣਾਂ ਨੂੰ ਬੇਨਤੀ ਆ ਵੀ ਜਿੱਥੇ ਬਾਬੇ ਵੀਰ ਸਿੰਘ ਦੇ ਗੁਰਦੁਆਰੇ ਲੰਗਰ ਤਿਆਰ ਕੀਤਾ ਜਾਂਦਾ, ਉੱਥੇ ਜਾ ਕੇ ਵੇਲੇ ਸਿਰ ਪਹੁੰਚੋ, ਸੰਗਤਾਂ ਦਾ ਲੰਗਰ ਪੱਕ ਕੇ ਜਾ ਸਕੇ। ਅੱਜ ਦੀ ਦਿਹਾੜੀ ਖਾਸ ਕਰਕੇ ਭਰਾਵੋ ਬੇਨਤੀ ਆ ਵੀ ਡੁੱਬਦੇ ਲੋਕਾਂ ਦੀ ਮਦਦ ਕਰਨ ਵਾਸਤੇ ਬੰਨ੍ਹਾਂ ਤੇ ਜ਼ਰੂਰੀ ਪਹੁੰਚੋ। ਜਿਹਦੇ ਕੋਲ ਟਰੈਕਟਰ, ਟਰਾਲੀ, ਸੰਦ ਕੋਈ ਵੀ ਕਿਸੇ ਕਿਸਮ ਦਾ ਹੈਗਾ ਤੇ ਤੁਸੀਂ ਉਹਨਾਂ ਦਾ ਸਮਾਨ ਲੱਦ ਕੇ ਲਿਆਇਓ। ਨਾਲ ਬੇਨਤੀ ਆ ਵੀ ਜਿਹੜੇ ਬੰਦੇ ਉੱਨੇ ਬੰਦੇ ਮੇਰੇ ਵੀਰ ਬੈਠੇ ਨੇ, ਤੁਸੀਂ ਵੇਖ ਰਹੇ ਨਾ ਹੋਇਓ, ਆਪਣੀ ਪੂਰੀ ਤਿਆਰੀ ਰੱਖਿਓ। ਬਹੁਤ ਜ਼ਿਆਦਾ ਜਿਹੜਾ ਪਾਣੀ ਇਸ ਟਾਈਮ ਤੇ ਵੱਧ ਰਿਹਾ, ਇਹ ਅਨਾਉਸਮੈਂਟ ਖਾਸ ਕਰਕੇ ਸਰਕਾਰ ਦੇ ਕਹਿਣ ਤੇ ਕੀਤੀ ਜਾ ਰਹੀ ਆ। ਬਾਰ ਬਾਰ ਮਹਿਕਮੇ ਦੇ ਫੋਨ ਆਉਂਦੇ ਨੇ ਵੀ ਆਪਣੀ ਸੰਗਤ ਨੂੰ ਗਾੜੀ ਜਾ ਕੇ ਸੂਚਿਤ ਕਰੋ, ਤੇ ਅਸੀਂ ਉਹਨਾਂ ਦੇ ਕਹਿਣ ਤੇ ਫੋਨ ਕਰਦੇ ਆ ਵੀ 2 ਲੱਖ ਦੇ ਉੱਪਰ ਪਾਣੀ ਜਿਹੜਾ ਹੈ ਤੇ ਛੱਡਿਆ ਗਿਆ, ਉਸ ਪਾਣੀ ਦੇ ਨਿਸ਼ਕਾਨ ਤੋਂ ਬਚਣ ਵਾਸਤੇ, ਉਸ ਪਾਣੀ ਦੇ ਤੋਂ ਬਚਣ ਵਾਸਤੇ, ਸੇਵ ਰਹਿਣ ਵਾਸਤੇ ਅਨਾਉਂਸਮੈਂਟ ਕੀਤੀ ਗਈ ਆ ਵੀ ਕੋਈ ਵੇਖ ਨਾ ਹੋ ਸਕੇ। ਜਿਹੜੀ ਢਾਬ ਆ ਉਹ ਕਿਸ ਦੇ ਉੱਤੇ ਵੀ ਬਾਹਰ ਨੂੰ ਲੱਗ ਸਕਦੀ ਆ, ਕੋਈ ਪਾਣੀ ਜ਼ਿਆਦਾ। ਅੱਜ ਸਾਰੀ ਸੰਗਤ ਇਲਾਕੇ ਦੀ, ਸਭਰਾ ਇਲਾਕੇ ਦੀ, ਹੋਰ ਇਲਾਕੇ ਦੀ ਸੰਗਤ ਜਿਹੜੇ ਬਰਾਬਰ ਕਰਨੀ, ਬਾਬਾ ਅਕਾਲ ਸਿੰਘ ਸੁੱਖ ਸਿੰਘ ਵਾਲੇ, ਬਾਬਾ ਸਰਹਾਲੀ ਸਿੰਘ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਮਹਾਂਪੁਰਸ਼ ਓਮਕਾਰ ਸਿੰਘ ਵਾਲੇ ਬਾਬਾ ਜੀ, ਸਾਰਿਆਂ ਵੱਲੋਂ ਸੰਗਤਾਂ ਇੱਥੇ ਭੇਜੀਆਂ ਜਾ ਰਹੀਆਂ ਏ। ਪੂਰੇ ਪੰਜਾਬ ਦਾ, ਹਿੰਦੁਸਤਾਨ ਦਾ ਧੰਨਵਾਦ ਕੀਤਾ ਜਾ ਰਿਹਾ ਵੀ ਇੱਥੇ ਸੰਗਤਾਂ ਰਾਤ ਦੇ 1 ਵਜੇ ਤੱਕ, 2 ਵਜੇ ਤੱਕ, 4 ਵਜੇ ਤੱਕ ਲੋਕੀ ਸੰਗਤਾਂ ਜਾਗਦੀਆਂ। ਅੱਜ ਵੀ ਮੇਰੇ ਭਰਾ ਤਗੜੇ ਹੋ ਕੇ ਉਪਰਾਲਾ ਕਰਿਓ। ਮੇਰੇ ਕਿਸ ਤਾਰ ਲੱਗਣ ਨਾਲ ਪੈਰ ਦੇ ਵਿੱਚ ਵੱਜ ਗਈ ਸੀ, ਉਹਦਾ ਕਰਕੇ ਮੇਰੇ ਤੋਂ ਗੱਲ ਨਹੀਂ ਪਹੁੰਚਿਆ ਗਿਆ। ਅੱਜ ਫੇਰ ਇੱਥੇ ਜਾ ਕੇ ਸੇਵਾ ਨਿਭਾਵਾਂਗੇ। ਇੰਨੀ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।